ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ ਗੇਂਦਬਾਜ਼ ਦੀ ਗੇਂਦ ਲੱਗਣ ਦੇ ਕਾਰਨ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਗੇਂਦਬਾਜ਼ੀ ਕਰ ਰਿਹਾ ਇਹ ਜੋ ਨੌਜਵਾਨ ਸਿਰਫ ਇੱਕ ਬੱਚਾ ਸੀ। ਦੱਸ ਦਈਏ ਕਿ ਬੱਚਾ ਬੋਲਿੰਗ ਕਰ ਰਿਹਾ ਸੀ। ਤਾਂ ਦੱਸ ਦਈਏ ਕਿ ਇਹ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਕ੍ਰਿਕਟ ਦੇ ਗਰਾਊਂਡ ਦੇ ਵਿੱਚ। ਜਦੋਂ ਪ੍ਰੈਕਟਿਸ ਹੋ ਰਹੀ ਸੀ ਤਾਂ ਇਸ ਦੌਰਾਨ ਇੱਕ ਜਵਾਕ ਬੋਲਿੰਗ ਕਰ ਰਿਹਾ ਸੀ ਤੇ ਉਸ ਦੌਰਾਨ ਇੱਕ ਬੈਟਸਮੈਨ ਦੇ ਵੱਲੋਂ ਸ਼ਾਟ ਖੇਡਿਆ ਜਾਂਦਾ ਤੇ ਸ਼ਾਟ ਸਿੱਧਾ ਆ ਕੇ ਜੋ ਗੇਂਦਬਾਜ਼ ਬੋਲਿੰਗ ਕਰ ਰਿਹਾ ਸੀ ਉਸਦੇ ਪ੍ਰਾਈਵੇਟ ਪਾਰਟ ਦੇ ਉੱਪਰ ਲੱਗਦਾ। ਤਾਂ ਇਸ ਸਮੇਂ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇੱਕ ਕ੍ਰਿਕਟਰ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਗਰਾਊਂਡ ਦੇ ਵਿੱਚ ਪ੍ਰੈਕਟਿਸ ਚੱਲ ਰਹੀ ਸੀ ਤੇ ਬੋਲਿੰਗ ਕੀਤੀ ਜਾ ਰਹੀ ਸੀ ਇੱਕ ਬੋਲਰ ਦੇ ਵੱਲੋਂ, ਤੇ ਜਦੋਂ ਬੱਲੇਬਾਜ਼ ਦੇ ਵੱਲੋਂ ਇੱਕ ਸ਼ਾਟ ਖੇਡਿਆ ਜਾਂਦਾ ਤਾਂ ਬਾਲ ਸਿੱਧੀ ਆ ਕੇ ਬੋਲਰ ਦੇ ਪ੍ਰਾਈਵੇਟ ਪਾਰਟ ਦੇ ਉੱਪਰ ਲੱਗਦੇ, ਜਿਸ ਤੋਂ ਬਾਅਦ ਉਹ ਪਹਿਲਾਂ ਤਾਂ ਉੱਠ ਕੇ ਖੜਾ ਹੁੰਦਾ ਤੇ ਫਿਰ ਉਸ ਤੋਂ ਬਾਅਦ ਅਚਾਨਕ ਚੱਕਰ ਖਾ ਕੇ ਡਿੱਗ ਜਾਂਦਾ, ਜਿਸ ਤੋਂ ਬਾਅਦ ਜੋ ਬੈਟਿੰਗ ਕਰ ਰਿਹਾ ਨੌਜਵਾਨ ਸੀ ਉਹ ਭੱਜ ਕੇ ਉਸ ਬੋਲਰ ਦੇ ਕੋਲ ਜਾਂਦਾ ਤੇ ਉਸ ਨੂੰ ਜਾ ਕੇ ਦੇਖਦਾ, ਉਠਾਉਣ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਨਹੀਂ ਉੱਠਦਾ ਉਸ ਤੋਂ ਬਾਅਦ ਜੋ ਆਲੇ ਦੁਆਲੇ ਹੋਰ ਪਲੇਅਰ ਖੇਡ ਰਹੇ ਹੁੰਦੇ ਆ ਉਹਨਾਂ ਨੂੰ ਬੁਲਾਇਆ ਜਾਂਦਾ, ਜਿਸ ਤੋਂ ਬਾਅਦ ਤੁਰੰਤ ਉਸ ਬੋਲਰ ਨੂੰ ਹਸਪੀਟਲ ਲਿਜਾਇਆ ਜਾਂਦਾ, ਪਰ ਹਸਪੀਟਲ ਪਹੁੰਚਣ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਇੱਕ ਮੰਦਭਾਗੀ ਖਬਰ ਕ੍ਰਿਕਟ ਦੇ ਗਰਾਊਂਡ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਬੋਲਰ ਦੀ ਬਾਲ ਲੱਗਣ ਦੇ ਕਾਰਨ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਜੇਕਰ ਇਸ ਤੋਂ ਕੁਝ ਸਾਲ ਪਹਿਲਾਂ ਪਿੱਛੇ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਤੋਂ ਹੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਫਿਲ ਹਿਊਜ਼ ਨਾਮ ਦੇ ਇੱਕ ਕ੍ਰਿਕਟਰ ਦੀ ਇਸੇ ਤਰੀਕੇ ਬਾਲ ਲੱਗਣ ਦੇ ਕਾਰਨ ਜਾਨ ਗਈ ਸੀ। ਦੱਸਦੇ ਕਿ ਫਿਲ ਹਿਊਜ਼ ਦੇ ਇੱਕ ਬਾਉਂਸਰ ਬਾਲ ਲੱਗਦੀ ਆ, ਬੈਕ ਸਾਈਡ ਦੇ ਉੱਤੇ ਗਰਦਨ ਦੇ ਉੱਪਰ ਬਾਲ ਲੱਗਦੀ ਆ, ਜਿਸ ਕਾਰਨ ਫਿਲ ਹਿਊਜ਼ ਗਰਾਊਂਡ ਦੇ ਉੱਪਰ ਡਿੱਗ ਜਾਂਦੇ ਆ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਹਸਪੀਟਲ ਲਿਜਾਇਆ ਜਾਂਦਾ, ਜਿੱਥੇ ਫਿਲ ਹਿਊਜ਼ ਦੀ ਕਈ ਦਿਨ ਹਸਪੀਟਲ ਦੇ ਵਿੱਚ ਰਹਿਣ ਤੋਂ ਬਾਅਦ, ਵੈਂਟੀਲੇਟਰ ਦੇ ਉੱਪਰ ਰਹਿਣ ਤੋਂ ਬਾਅਦ ਮੌਤ ਹੋ ਜਾਂਦੀ ਹੈ। ਤੇ ਹੁਣ ਭਾਰਤ ਤੋਂ ਇਹ ਮਾਮਲਾ ਸਾਹਮਣੇ ਆਇਆ। ਦੱਸ ਦਈਏ ਮਹਾਰਾਸ਼ਟਰ ਦੇ ਪੂਨੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਲੋਹਗਾਮ ਦੇ ਵਿੱਚ ਜੋ ਇਹ ਜਵਾਕ ਸਨ ਆਪਸ ਦੇ ਵਿੱਚ ਕ੍ਰਿਕਟ ਖੇਡ ਰਹੇ ਸੀ। ਇੱਕ ਬੋਲਰ ਦੇ ਵੱਲੋਂ ਬੋਲਿੰਗ ਕੀਤੀ ਜਾ ਰਹੀ ਸੀ ਤੇ ਬੈਟਸਮੈਨ ਦੇ ਵੱਲੋਂ ਜਦੋਂ ਸ਼ਾਟ ਖੇਡਿਆ ਜਾਂਦਾ ਤਾਂ ਉਹ ਸ਼ਾਟ ਸਿੱਧਾ ਆ ਕੇ ਬੋਲਰ ਦੇ ਪ੍ਰਾਈਵੇਟ ਪਾਰਟ ਦੇ ਉੱਪਰ ਲੱਗਦਾ, ਜਿਸ ਤੋਂ ਬਾਅਦ ਉਹ ਬੋਲਰ ਅਚਾਨਕ ਉੱਥੇ ਕਰੀਜ਼ ਦੇ ਉੱਪਰ ਹੀ ਡਿੱਗ ਪੈਂਦਾ, ਜਿਸ ਤੋਂ ਬਾਅਦ ਬੈਟਿੰਗ ਕਰ ਰਿਹਾ ਜੋ ਬੈਟਸਮੈਨ ਹੁੰਦਾ ਉਹ ਭੱਜ ਕੇ ਆ ਕੇ ਬੋਲਰ ਦੇ ਕੋਲ ਆਉਂਦਾ ਤੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਬੋਲਰ ਨਹੀਂ ਉੱਠਦਾ ਉਸ ਤੋਂ ਬਾਅਦ ਉਸ ਨੂੰ ਹਸਪੀਟਲ ਲਿਜਾਇਆ ਜਾਂਦਾ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਤਾਂ ਕ੍ਰਿਕਟ ਦੇ ਮੈਦਾਨ ਤੋਂ ਅਕਸਰ ਸੱਟਾਂ ਫੇਟਾਂ ਦੀਆਂ ਖਬਰਾਂ ਜ਼ਰੂਰ ਸਾਹਮਣੇ ਆਉਂਦੀਆਂ ਨੇ, ਪਰ ਇਸ ਖਬਰ ਦੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਹਰ ਕੋਈ ਕ੍ਰਿਕਟ ਨੂੰ ਪਸੰਦ ਕਰਦਾ, ਬਹੁ ਗਿਣਤੀ ਦੇ ਵਿੱਚ ਲੋਕ ਕ੍ਰਿਕਟ ਖੇਡਣਾ ਪਸੰਦ ਕਰਦੇ ਨੇ, ਕ੍ਰਿਕਟ ਦੇਖਣਾ ਪਸੰਦ ਕਰਦੇ ਨੇ। ਜੇਕਰ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ IPL ਦੇ ਮੁਕਾਬਲੇ ਚੱਲ ਰਿਹਾ ਤੇ ਇਸ ਦੌਰਾਨ ਕਾਫੀ ਜ਼ਿਆਦਾ ਕਰੇਜ਼ ਆ ਜਿਹੜਾ ਉਹ ਲੋਕਾਂ ਦੇ ਵਿੱਚ ਕ੍ਰਿਕਟ ਦਾ ਦੇਖਣ ਨੂੰ ਮਿਲਦਾ। ਤੇ ਹੁਣ ਕ੍ਰਿਕਟ ਦੇ ਗਰਾਊਂਡ ਤੋਂ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿਸ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ। ਤੇ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਖਿਡਾਰੀ ਦੀਆਂ। ਇਹਨਾਂ ਤਸਵੀਰਾਂ ਨੂੰ ਦੇਖ ਸਕਦੇ ਹੋ ਕਿ ਇੱਕ ਮੌਕੇ ਦੀ ਤਸਵੀਰ ਹੈ ਜਦੋਂ ਜੋ ਪ੍ਰੈਕਟਿਸ ਚੱਲ ਰਹੀ ਸੀ ਜਦੋਂ ਉਸ ਖਿਡਾਰੀ ਦੇ ਸੱਟ ਲੱਗੀ ਆ ਉਸ ਸਮੇਂ ਦੀ, ਤੇ ਦੂਜੀ ਤਸਵੀਰ ਉਸ ਦੀ ਫਾਈਲ ਫੋਟੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਇੱਕ ਮੰਦਭਾਗੀ ਖਬਰ ਇਸ ਸਮੇਂ ਕ੍ਰਿਕਟ ਦੇ ਗਰਾਊਂਡ ਤੋਂ ਸਾਹਮਣੇ ਆ ਰਹੀ ਆ, ਜਿੱਥੇ ਪ੍ਰੈਕਟਿਸ ਚੱਲ ਰਹੀ ਸੀ, ਬੋਲਰ ਦੇ ਪ੍ਰਾਈਵੇਟ ਪਾਰਟ ਦੇ ਉੱਪਰ ਬਾਲ ਲੱਗਣ ਦੇ ਕਾਰਨ ਉਸ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ।